ਸੀਨੀਅਰ ਕਪਤਾਨ ਪੁਲਿਸ ਗੁਰਦਾਸਪੁਰ ਅਦਿੱਤਿਆ ਵੱਲੋਂ ਜ਼ਿਲ੍ਹਾ ਪੁਲਿਸ ਦਫ਼ਤਰ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਕਰੀਬ 150 ਵਿਦਿਆਰਥੀਆਂ ਦੇ ਨਾਲ ਮੁਲਾਕਾਤ ਕੀਤੀ ਗਈ। ਮੁਲਾਕਾਤ ਦੌਰਾਨ ਵਿਦਿਆਰਥੀਆਂ ਨੂੰ ਸੋਸ਼ਲ ਮੀਡੀਆ ਦਾ ਜ਼ਿੰਮੇਵਾਰੀ ਨਾਲ ਇਸਤੇਮਾਲ ਕਰਨ ਦੇ ਲਈ ਕਿਹਾ ਗਿਆ। ਆਪਣੀ ਨਿੱਜੀ ਜਾਣਕਾਰੀ ਸਾਂਝੀ ਨਾ ਕਰਨ, ਅਣਜਾਣ ਵਿਅਕਤੀਆਂ ਨੂੰ ਸ਼ਾਮਲ ਨਾ ਕੀਤਾ ਜਾਵੇ। ਕਿਸੇ ਵੀ ਸ਼ੱਕੀ ਗਤੀਵਿਧੀਆਂ ਬਾਰੇ ਤੁਰੰਤ ਆਪਣੇ ਮਾਪਿਆਂ ਜਾਂ ਫਿਰ ਪੁਲਿਸ ਨੂੰ ਇਤਲਾਹ ਦੇਣ ਲਈ ਕਿਹਾ।
ਦੇਖੋ ਜੀ, ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਪਬਲਿਕ ਪੁਲਿਸ ਦੇ ਵਿੱਚ ਜਿਹੜਾ ਡਿਸਟੈਂਸ ਨੂੰ ਦੂਰ ਕਰਨ ਵਾਸਤੇ ਅਸੀਂ ਜਿਹੜੇ ਸਕੂਲ ਦੇ ਬੱਚਿਆਂ ਨੂੰ ਖਾਸ ਕਰ ਜਿਹੜਾ ਅਸੀਂ ਇਨਵਾਈਟ ਕੀਤਾ ਸੀਗਾ, ਜਿਹਦੇ ਵਿੱਚ ਲਗਭਗ 150 ਦੇ ਲਗਭਗ ਜਿਹੜੇ ਸਕੂਲ ਦੇ ਸਟੂਡੈਂਟਸ ਜਿਹੜੇ ਹੈਗੇ, ਉਹ Gurdaspur District Police Office and ਉਹਨਾਂ ਨੂੰ ਆਏ ਸੀਗੇ। ਉਹਨਾਂ ਨੇ ਪੁਲਿਸ ਦੀ ਜਿਹੜੀ ਫੰਕਸ਼ਨਿੰਗ ਵਰਕਿੰਗ ਨਾਲ ਅਸੀਂ ਜਿਹੜਾ ਰੂਬਰੂ ਕਰਵਾਇਆ ਸੀਗਾ। ਸਾਡੇ ਵੱਲੋਂ ਉਹਨਾਂ ਦੇ ਨਾਲ ਜਿਹੜੇ ਪੁਲਿਸ ਦੇ ਐਮਰਜੈਂਸੀ ਨੰਬਰ, ਪੁਲਿਸ ਦੀ ਵਰਕਿੰਗ ਦੇ ਰਿਗਾਰਡਿੰਗ, ਇਸ ਤੋਂ ਇਲਾਵਾ ਪੁਲਿਸ ਦੇ ਕਿਹੜੇ ਕੀ ਉਪਰਾਲੇ ਚੱਲ ਰਹੇ ਹੈਗੇ, ਉਹ ਉਹਨਾਂ ਨੂੰ ਉਸ ਦੇ ਸੰਬੰਧ ਵਿੱਚ ਉਹਨਾਂ ਨੂੰ ਦੱਸਿਆ ਸੀਗਾ। ਇਸ ਤੋਂ ਇਲਾਵਾ ਸਕੂਲ ਦੇ ਬੱਚਿਆਂ ਦੇ ਜਿਹੜੇ ਫੀਡਬੈਕਸ ਹੈ, ਉਹ ਅਸੀਂ ਲਿੱਤੇ ਹੈਗੇ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਕਾਫੀ ਸਵਾਲ ਸੀਗੇ ਪੁਲਿਸ ਦੀ ਫੰਕਸ਼ਨਿੰਗ ਨੂੰ ਲੈ ਕੇ, ਪੁਲਿਸ ਦੇ ਕਈ ਪ੍ਰੋਗਰਾਮਸ ਨੂੰ ਲੈ ਕੇ, ਅਵੇਅਰਨੈਸ ਪ੍ਰੋਗਰਾਮਸ ਨੂੰ ਲੈ ਕੇ, ਜਿਹੜਾ ਹੈਗਾ ਯੁੱਧ ਨਸ਼ਾ ਵਿਰੁੱਧ ਦੇ ਰਿਗਾਰਡਿੰਗ। ਤਾਂ ਅਸੀਂ ਸਾਰਿਆਂ ਨੂੰ ਬੜੀ ਸਾਰਿਆਂ ਨੇ ਬੜੀ ਬੱਚਿਆਂ ਨੇ ਬਹੁਤ ਅੱਛੇ ਢੰਗ ਨਾਲ ਪਾਰਟੀਸਿਪੇਟ ਕੀਤਾ ਐਂਡ ਸਾਡੇ ਵੱਲੋਂ ਅਸੀਂ ਮੋਟੀਵੇਟ ਵੀ ਕੀਤਾ ਗਿਆ ਕਿ ਉਹ ਜਿਹੜਾ ਹੈਗਾ ਸਾਈਬਰ ਕ੍ਰਾਈਮ ਦੇ ਰਿਗਾਰਡਿੰਗ, ਸੋਸ਼ਲ ਮੀਡੀਆ ਦੇ ਰਿਗਾਰਡਿੰਗ ਔਰ ਡਰੱਗਸ ਦੇ ਰਿਗਾਰਡਿੰਗ ਜਿਹੜਾ ਹੈਗੀ ਉਹਨਾਂ ਦੀ ਅਵੇਅਰਨੈਸ ਤੇ ਵੀ ਸਾਡੇ ਵੱਲੋਂ ਜਿਹੜਾ ਹੈਗਾ ਕੰਮ ਕੀਤਾ ਗਿਆ ਸੀ।
ਮੇਰਾ ਨਾਮ ਪੰਨੂ ਹੈ, ਮੈਂ ਗ੍ਰੀਨਲੈਂਡ ਪਬਲਿਕ ਸਕੂਲ ਦੀ ਵਿਦਿਆਰਥੀ ਹਾਂ। ਅੱਜ ਅਸੀਂ ਐਸਐਸਪੀ ਆਫਿਸ ਆਏ ਹਾਂ। ਅਸੀਂ ਸਰ ਨੂੰ ਆਪਣੀ ਪ੍ਰੋਬਲਮਸ ਦੱਸੀਆਂ, ਸਰ ਨੇ ਸਾਨੂੰ ਉਸਦੇ ਸੋਲਿਊਸ਼ਨਸ ਦੱਸੇ, ਸਾਨੂੰ ਬਹੁਤ ਹੀ ਅੱਛਾ ਲੱਗਿਆ ਅਤੇ ਅਸੀਂ ਉਮੀਦ ਕਰਦੇ ਹਾਂ ਅਸੀਂ ਫਿਰ ਸਰ ਨਾਲ ਫਿਰ ਮਿਲਾਂਗੇ ਅਤੇ ਆਪਣੀ ਪ੍ਰੋਬਲਮ ਸਰ ਨੂੰ ਦੱਸਾਂਗੇ ਅਤੇ ਸਰ ਇੱਦਾਂ ਹੀ ਸਾਡੀ ਸੋਲਿਊਸ਼ਨਸ ਦੇਣਗੇ। ਧੰਨਵਾਦ।
ਮੇਰਾ ਨਾਮ ਮਨਜੋਤ ਕੌਰ ਹੈ, ਮੈਂ ਸਰਬਜੋਤੀ ਸਕੂਲ ਦੀ ਵਿਦਿਆਰਥਣ ਹਾਂ। ਅਸੀਂ ਅੱਜ ਇੱਥੇ ਐਸਐਸਪੀ ਸਾਹਿਬ ਦੇ ਆਫਿਸ ਆਏ ਸੀ। ਸਾਨੂੰ ਬਹੁਤ ਅੱਛਾ ਲੱਗਾ। ਅਸੀਂ ਸਰ ਨਾਲ ਮਿਲੇ, ਅਸੀਂ ਆਪਣੇ ਕੁਐਸਚਨਸ ਰੱਖੇ ਰਿਗਾਰਡਿੰਗ ਟੂ ਸਾਡੀ ਸਰਕਾਰ ਕਿਵੇਂ ਦੀ ਹੈ। ਸਰ ਨੇ ਸਾਨੂੰ ਬਹੁਤ ਅੱਛਾ ਸਮਝਾਇਆ ਕਿ ਕਿਵੇਂ ਅਸੀਂ ਇਸ ਤੋਂ ਨਸ਼ਿਆਂ ਤੋਂ ਮੁਕਤ ਹੋ ਸਕਦੇ ਹਾਂ। ਸੋ ਇੱਕ ਸਟੂਡੈਂਟ ਨੇ ਕੁਐਸਚਨ ਰੱਖਿਆ ਸੀ ਕਿ ਠੇਕੇ ਚੱਲਦੇ ਨੇ, ਉਹ ਕਿਉਂ ਚੱਲ ਰਹੇ ਨੇ? ਸੋ ਸਰ ਨੇ ਸਾਨੂੰ ਦੱਸਿਆ ਕਿ ਪਹਿਲਾਂ ਤਾਂ ਅਸੀਂ ਖੁਦ ਜੇ ਉਹ ਚੱਲਦੇ ਪਏ ਨੇ ਤੇ ਅਸੀਂ ਖੁਦ ਉੱਥੇ ਨਾ ਜਾਵਾਂਗੇ ਤੇ ਦਿਨ ਬ ਦਿਨ ਉਹਨਾਂ ਦੀ ਜਿਹੜੀ ਮਤਲਬ ਕਮਾਈ ਉਹ ਘਟੇਗੀ ਤੇ ਉਹ ਆਪਣੇ ਆਪ ਉਹ ਚੀਜ਼ਾਂ ਬੰਦ ਕਰਕੇ ਆਪਣੀਆਂ ਹੋਰ ਚੀਜ਼ਾਂ ਵੱਲ ਜਾਣਗੇ। ਇਸ ਕਰਕੇ ਸਾਨੂੰ ਮਤਲਬ ਨਸ਼ਿਆਂ ਤੋਂ ਵੀ ਦੂਰ ਰਹਿਣਾ ਚਾਹੀਦਾ ਹੈ। ਹੋਰ ਸਾਡੀਆਂ ਸੜਕਾਂ ਦੇ ਬਾਰੇ ਇੱਕ ਬੱਚੇ ਨੇ ਕੁਐਸਚਨ ਕੀਤਾ ਸੀਗਾ ਕਿ ਸੜਕਾਂ 'ਤੇ ਅੱਜ ਮੌਨਸੂਨ ਜਿਵੇਂ ਚੱਲ ਰਿਹਾ ਹੈ ਤੇ ਜੋ ਮਤਲਬ ਟੋਏ ਹੁੰਦੇ ਨੇ, ਉਹਨਾਂ 'ਚ ਪਾਣੀ ਭਰ ਜਾਂਦਾ ਹੈ, ਤੇ ਉਹਨਾਂ 'ਤੇ ਵੀ ਸਾਨੂੰ ਆਪਣਾ ਧਿਆਨ ਦੇਣਾ ਚਾਹੀਦਾ, ਸਰਕਾਰ ਨੂੰ ਉਸ 'ਤੇ ਧਿਆਨ ਦੇਣਾ ਚਾਹੀਦਾ ਹੈ। ਮੇਰਾ ਖੁਦ ਦਾ ਇਹ ਕੁਐਸਚਨ ਸੀਗਾ ਕਿ ਉਸ ਚੀਜ਼ਾਂ 'ਤੇ ਉਹਨਾਂ ਨੂੰ ਵਧੀਆ ਕੀਤਾ ਜਾਏ।
ਸਤਿ ਸ਼੍ਰੀ ਅਕਾਲ, ਮੈਂ ਗ੍ਰੀਨਲੈਂਡ ਪਬਲਿਕ ਸਕੂਲ ਦੀ ਵਿਦਿਆਰਥੀ ਹਾਂ ਤੇ ਅੱਜ ਅਸੀਂ ਇੱਥੇ ਸਾਨੂੰ ਆਮੰਤਰਿਤ ਕੀਤਾ ਗਿਆ ਸੀ ਐਸਐਸਪੀ ਸਾਹਿਬ ਵੱਲੋਂ। ਮੈਂ ਬਹੁਤ ਖੁਸ਼ ਹਾਂ ਇੱਥੇ ਆ ਕੇ। ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਕਿੱਦਾਂ ਨਸ਼ਿਆਂ ਤੋਂ ਮੁਕਤੀ ਪ੍ਰਾਪਤ ਕਰ ਸਕਦੇ ਹਾਂ। ਅਸੀਂ ਦੇਖਦੇ ਹਾਂ ਕਿ ਰੋਜ਼ ਹੀ ਕਿੰਨੇ ਰੇਪ ਕੇਸਿਸ ਹੁੰਦੇ ਹਨ। ਸਾਨੂੰ ਐਸਐਸਪੀ ਸਾਹਿਬ ਨੇ ਦੱਸਿਆ ਹੈ ਕਿ ਤੁਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਉਹਨਾਂ ਨੇ ਹੁਣ ਸਾਡੇ ਲਈ ਹੈਲਪਲਾਈਨ ਨੰਬਰ ਬਣਾਏ ਹਨ, ਵੱਖਰੇ ਵੱਖਰੇ ਬਣਾਏ ਹਨ ਸਾਡੇ ਲਈ, ਤੇ ਹੋਰ ਸਾਨੂੰ ਸੇਫ ਫੀਲ ਕਰਾਉਣ ਲਈ, ਫੀਮੇਲਸ ਨੂੰ ਸੇਫ ਫੀਲ ਕਰਾਉਣ ਲਈ ਉਹਨਾਂ ਨੇ ਵੱਖਰੇ ਵੱਖਰੇ ਫੀਮੇਲਸ ਰੱਖੀਆਂ ਹੋਈਆਂ ਹਨ, ਫੀਮੇਲ ਵਰਕਰ ਰੱਖੀਆਂ ਹੋਈਆਂ ਨੇ, ਜਿਸ ਕਰਕੇ ਸਾਨੂੰ ਵੀ ਸੇਫ ਫੀਲ ਹੁੰਦਾ ਹੈ। ਸੋ ਮੈਂ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ।